ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਆਪਾਂ ਬਣਾਵਾਂਗੇ veg manchurian, ਜਿਸ ਲਈ ਆਪਾਂ ਨੂੰ ਬੋਲ ਬਣਾਉਣੇ ਆ ਜਿਹੜੇ, ਉਹਨਾਂ ਲਈ ਚਾਹੀਦਾ ਚਾਰ ਸੌ ਸੱਤਰ ਗ੍ਰਾਮ ਗੋਭੀ, ਚਾਰ ਸੌ ਸੱਤਰ ਗ੍ਰਾਮ ਗਾਜਰਾਂ, ਮੀਡੀਅਮ ਸਾਈਜ਼ ਪਿਆਜ਼, ਦੋ ਟੇਬਲ ਸਪੂਨ ਅਦਰਕ, ਇੱਕ ਟੇਬਲ ਸਪੂਨ ਲਸਣ, ਦੋ ਟੇਬਲ ਸਪੂਨ ਹਰਾ ਪਿਆਜ਼, ਇੱਕ ਟੀਸਪੂਨ ਨਮਕ, ਇੱਕ ਟੀਸਪੂਨ ਕਾਲੀ ਮਿਰਚ, ਸੌ ਗ੍ਰਾਮ ਮੈਦਾ, ਅੱਸੀ ਗ੍ਰਾਮ ਕੋਰਨਫਲੋਰ। ਤੇ ਗ੍ਰੇਵੀ ਲਈ ਆਪਾਂ ਨੂੰ ਚਾਹੀਦਾ ਇੱਕ ਟੇਬਲ ਸਪੂਨ ਬਰੀਕ ਕੱਟਿਆ ਹੋਇਆ ਲਸਣ, ਇੱਕ ਟੇਬਲ ਸਪੂਨ ਪਿਆਜ਼ ਤੇ ਇੱਕ ਟੇਬਲ ਸਪੂਨ ਹਰਾ ਪਿਆਜ਼ ਤੇ ਇੱਕ ਟੇਬਲ ਸਪੂਨ ਅਦਰਕ, ਇੱਕ ਟੀਸਪੂਨ ਕਸ਼ਮੀਰੀ ਲਾਲ ਮਿਰਚ, ਟੇਸਟ ਅਨੁਸਾਰ ਨਮਕ। ਜੇਕਰ ਤੁਸੀਂ ਮਿਰਚ ਤੇਜ਼ ਖਾਂਦੇ ਹੋ ਤਾਂ ਹੋਰ ਪਾ ਸਕਦੇ ਹੋ। ਗ੍ਰੇਵੀ ਲਈ ਆਪਾਂ ਨੂੰ ਕੋਰਨਫਲੋਰ ਚਾਹੀਦਾ ਦੋ ਟੇਬਲ ਸਪੂਨ, ਚਾਈਨੀਜ਼ ਸੌਸ ਲਈ ਦੋ ਟੇਬਲ ਸਪੂਨ ਕੈਚਅਪ, ਇੱਕ table spoon dark soya sauce, ਇੱਕ ਟੀਸਪੂਨ ਚਿੱਲੀ ਸੌਸ, ਇੱਕ ਟੇਬਲ ਸਪੂਨ ਸਿਰਕਾ, ਇੱਕ ਬਟਾ ਚਾਰ ਹਿੱਸਾ ਗ੍ਰੀਨ ਚਿੱਲੀ ਸੌਸ। ਹੁਣ ਇੱਕ ਪੈਨ ਵਿੱਚ ਆਪਾਂ ਨੇ ਤੇਲ ਰੱਖ ਦੇਣਾ ਮੀਡੀਅਮ ਆਂਚ ਤੇ, ਜਦੋਂ ਤੱਕ ਗਰਮ ਹੋ ਜਾਏਗਾ ਇਹ। ਸਬਜ਼ੀਆਂ ਮੈਂ ਪਹਿਲਾਂ ਹੀ ਸਾਰੀਆਂ ਕੱਟ ਕੇ ਰੱਖੀਆਂ ਹੋਈਆਂ ਸੀ। ਹੁਣ ਗਾਜਰਾਂ ਲੈ ਕੇ ਆਪਾਂ ਨੇ ਸੋਖਤਾ ਕਰ ਲੈਣਾ ਇਹਨਾਂ ਦਾ ਪਾਣੀ। ਕੋਈ ਵੀ ਕੱਪੜਾ ਲੈ ਕੇ ਤੁਸੀਂ ਇਹਨਾਂ ਨੂੰ ਨਿਚੋੜ ਲੈਣਾ। ਇੱਦਾਂ ਬਾਉਲ ਵਿੱਚ ਆਪਾਂ ਨੇ ਇਹਨੂੰ ਕੱਢ ਲੈਣਾ ਨਿਚੋੜ ਕੇ। ਸੇਮ ਪ੍ਰੋਸੈਸ ਆਪਾਂ ਨੇ ਬੰਦ ਗੋਭੀ ਨਾਲ ਕਰਨਾ। ਇਹ ਪਾਣੀ ਆਪਾਂ ਨੇ ਸੁੱਟਣਾ ਨਹੀਂ ਹੈਗਾ, ਅੱਗੇ ਗ੍ਰੇਵੀ ਵਿੱਚ ਇਹਨੂੰ ਵਰਤ ਲੈਣਾ। ਹੁਣ ਸਬਜ਼ੀਆਂ ਆਪਾਂ ਨੇ ਦੋਵੇਂ ਮਿਕਸ ਕਰ ਲੈਣੀਆਂ। ਹੁਣ ਆਪਾਂ ਇਹਨਾਂ ਵਿੱਚ ਪਾਵਾਂਗੇ ਅਦਰਕ, ਲਸਣ, ਪਿਆਜ਼, ਕੋਰਨਫਲੋਰ, ਮੈਦਾ, ਹਰਾ ਪਿਆਜ਼, ਕਾਲੀ ਮਿਰਚ, ਨਮਕ। ਤੁਸੀਂ ਨਮਕ ਮਿਰਚ ਆਪਣੇ ਟੇਸਟ ਅਨੁਸਾਰ ਪਾ ਸਕਦੇ ਹੋ। ਅਸੀਂ ਮਿਰਚ ਘੱਟ ਖਾਂਦੇ ਹਾਂ, ਇਸ ਲਈ ਮੈਂ ਘੱਟ ਹੀ ਪਾਈ ਹੈ। ਚੰਗੀ ਤਰ੍ਹਾਂ ਮਿਕਸ ਹੋ ਗਿਆ ਇਹ ਸਾਰਾ। ਹੁਣ ਆਪਾਂ ਨੇ ਇਹਨਾਂ ਦੀਆਂ ਬੋਲਾਂ ਬਣਾ ਲੈਣੀਆਂ। ਛੋਟੀਆਂ ਹੀ ਰੱਖਣੀਆਂ ਆਪਾਂ ਨੇ ਬੋਲਾਂ, ਕਿਉਂਕਿ ਇਹ ਵਿੱਚੋਂ ਕੱਚੀਆਂ ਰਹਿ ਜਾਂਦੀਆਂ ਜੇ ਵੱਡੀਆਂ ਹੋ ਜਾਣ ਤਾਂ। ਇਸ ਵਿੱਚ ਸਹਿਜਵਾਨ ਸੌਸ ਵੀ ਪੈਂਦੀ ਆ, ਮੇਰੇ ਕੋਲ ਹੈ ਨਹੀਂ ਸੀ, ਉਸ ਨਾਲ ਟੇਸਟ ਵਧੀਆ ਬਣ ਜਾਂਦਾ, ਸੋ ਤੁਸੀਂ ਪਾ ਸਕਦੇ ਹੋ ਵੀ। ਇਸ ਤਰ੍ਹਾਂ veg balls ਤਿਆਰ ਕਰਕੇ ਫਰਾਈ ਕਰਾਂਗੇ। ਤੇਲ ਮੈਂ ਪਹਿਲਾਂ ਹੀ ਗਰਮ ਹੋਣਾ ਰੱਖਿਆ ਹੋਇਆ ਸੀ। ਮੀਡੀਅਮ ਆਂਚ ਤੇ ਆਪਾਂ ਨੇ ਤੇਲ ਨੂੰ ਰੱਖਣਾ ਗਰਮ ਹੋਣਾ। ਜੇ ਤੇਲ ਜ਼ਿਆਦਾ ਗਰਮ ਹੋਇਆ ਤਾਂ ਵਿੱਚੋਂ ਕੱਚੇ ਰਹਿ ਜਾਣਗੇ। ਇਸ ਤਰ੍ਹਾਂ ਦੇ ਚਾਹੀਦੇ ਨੇ ਆਪਾਂ ਨੂੰ।
ਹੁਣ ਆਪਾਂ ਨੇ ਗ੍ਰੇਵੀ ਬਣਾਉਣੀ ਹੈ, ਇਸ ਲਈ ਪਹਿਲਾਂ ਕੋਰਨ ਫਲੋਰ ਪਾਣੀ ਵਿੱਚ ਘੋਲ ਲੈਂਦੇ ਆ। ਵੱਖਰਾ ਬਾਉਲ ਲੈ ਕੇ ਇਸ ਵਿੱਚ ਕੈਚਅਪ ਪਾ ਲੈਣੀ ਹੈ, ਸੋਇਆ ਸੌਸ, ਸਵੀਟ ਚਿੱਲੀ, ਸਿਰਕਾ ਤੇ ਬਿਲਕੁਲ ਥੋੜੀ ਜਿਹੀ ਗ੍ਰੀਨ ਚਿੱਲੀ ਸੌਸ। ਇਸ ਨੂੰ ਚੰਗੀ ਤਰ੍ਹਾਂ ਮਿਕਸ ਕਰ ਲੈਣਾ। ਮੀਡੀਅਮ ਫਲੇਮ ਤੇ ਪੈਨ ਰੱਖ ਕੇ ਦੋ ਟੇਬਲ ਸਪੂਨ ਤੇਲ ਦੇ ਪਾ ਦੇਣੇ ਆ। ਤੇਲ ਗਰਮ ਹੋਣ ਤੇ ਚੌਪ ਕੀਤਾ ਲਸਣ ਪਾ ਦੇਣਾ। ਲਸਣ ਨੂੰ ਥੋੜਾ ਜਿਹਾ ਸੇਕ ਲਗਾ ਕੇ ਇਸ ਵਿੱਚ ਪਿਆਜ਼ ਪਾ ਦੇਣੇ ਆ। ਦੋ ਤਿੰਨ ਮਿੰਟ ਪਿਆਜ਼ ਨੂੰ ਸੇਕ ਲਗਾ ਕੇ ਫਿਰ ਇਸ ਵਿੱਚ ਚੌਪ ਕੀਤਾ ਅਦਰਕ ਪਾ ਦੇਣਾ। ਹੁਣ ਇਸ ਵਿੱਚ ਟੇਸਟ ਅਨੁਸਾਰ ਨਮਕ ਪਾ ਲੈਣਾ। ਮੇਰੇ ਕੋਲ ਇੱਕ ਕਾਫੀ ਸਪੂਨ ਆ, ਮੈਂ ਡੇਢ ਪਾ ਰਹੀ ਹਾਂ। ਇਹ ਫਲੇਮ ਨੂੰ ਘੱਟ ਕਰਕੇ ਕਸ਼ਮੀਰੀ ਮਿਰਚ ਪਾ ਦੇਵਾਂਗੇ। ਜਿਹੜੀ ਸੌਸ ਆਪਾਂ ਨੇ ਬਣਾਈ ਸੀ ਹੁਣ ਇਹ ਪਾ ਦੇਣੀ ਆ। ਕੋਰਨ ਫਲੋਰ ਪਾ ਦੇਣਾ ਹੁਣ ਆਪਾਂ ਨੇ ਇੱਥੇ। ਇਹਨੂੰ ਪਹਿਲਾਂ ਚੰਗੀ ਤਰ੍ਹਾਂ ਹਿਲਾ ਲੈਣਾ ਕਿਉਂਕਿ ਨੀਚੇ ਜੰਮ ਜਾਂਦਾ ਹੈ। ਚੰਗੀ ਤਰ੍ਹਾਂ ਮਿਕਸ ਕਰ ਲਵਾਂਗੇ। ਹੁਣ ਆਪਾਂ ਨੇ ਮੀਡੀਅਮ ਫਲੇਮ ਕਰ ਲੈਣੀ ਆ, ਪਹਿਲਾਂ ਫਲੇਮ ਘੱਟ ਕੀਤੀ ਹੋਈ ਸੀ। ਜਿਹੜਾ ਸਬਜ਼ੀਆਂ ਵਿੱਚੋਂ ਪਾਣੀ ਕੱਢਿਆ ਸੀ ਇਹ ਵੀ ਪਾ ਦੇਣਾ। ਗ੍ਰੇਵੀ ਬਣਾਉਣੇ ਵਾਸਤੇ ਦੋ ਸੌ ਪੰਜਾਹ ਮਿਲੀਲੀਟਰ ਪਾਣੀ ਪਾ ਦੇਣਾ। ਮੇਰੇ ਕੋਲ ਲਾਈਟ ਸੋਇਆ ਸੌਸ ਸੀ, ਇਸ ਕਰਕੇ ਗ੍ਰੇਵੀ ਦਾ ਕਲਰ ਨਹੀਂ ਬਣਿਆ ਹੈਗਾ। ਤੁਸੀਂ ਡਾਰਕ ਸੋਇਆ ਸੌਸ ਵਰਤਣੀ ਹੈ। ਜਦੋਂ ਥਿੱਕ ਹੋਣ ਲੱਗ ਗਈ ਤਦ ਆਪਾਂ ਨੇ veg balls ਪਾ ਦੇਣੇ ਆ ਇਸ ਵਿੱਚ। ਗ੍ਰੇਵੀ ਵਿੱਚ ਚੰਗੀ ਤਰ੍ਹਾਂ ਬੋਲਾਂ ਨੂੰ ਕੋਟ ਕਰ ਦੇਣਾ। ਦੋ ਮਿੰਟ ਸੇਕ ਲਗਾ ਕੇ ਆਪਾਂ ਨੇ ਹਰਾ ਪਿਆਜ਼ ਪਾ ਦੇਣਾ ਉੱਤੇ। manchurian ਆਪਣਾ ਤਿਆਰ ਆ। ਤੁਸੀਂ ਵੀ ਜ਼ਰੂਰ ਟਰਾਈ ਕਰਨਾ ਤੇ ਕਮੈਂਟਾਂ ਵਿੱਚ ਦੱਸਣਾ ਤੁਹਾਨੂੰ ਰੈਸਿਪੀ ਕਿਵੇਂ ਦੀ ਲੱਗੀ। ਪਲੀਜ਼ ਮੇਰੇ ਚੈਨਲ ਨੂੰ ਲਾਈਕ, ਸ਼ੇਅਰ ਤੇ ਸਬਸਕ੍ਰਾਈਬ ਜ਼ਰੂਰ ਕਰਨਾ ਜੀ। Thank you.